ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਸ। ਦੇਸ਼ ਭਰ ਵਿੱਚ ਮਸ਼ਹੂਰ ਕਮਲਜੀਤ ਖੇਡਾਂ ਇਸ ਵਾਰ 28 ਨਵੰਬਰ ਤੋਂ 1 ਦਸੰਬਰ ਦੇ ਵਿਚਕਾਰ ਹੋਣਗੀਆਂ। ਜੇਤੂ ਖਿਡਾਰੀਆਂ ਨੂੰ 25 ਲੱਖ ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ। ਹਰ ਰੋਜ਼ ਸ਼ਾਮ ਨੂੰ ਸੱਭਿਆਚਾਰ ਪ੍ਰੋਗਰਾਮ ਵਿੱਚ ਨਾਮੀ ਗਾਇਕ ਕਲਾਕਾਰ ਵਿਖਾਉਣਗੇ ਆਪਣੀ ਕਲਾ ਦੇ ਜੌਹਰ। ਦੇਸ਼ ਭਰ ਵਿੱਚ ਮਸ਼ਹੂਰ ਖੇਡਾਂ ਇਸ ਵਾਰ 28 ਨਵੰਬਰ ਤੋਂ 1 ਦਸੰਬਰ ਵਿਚਕਾਰ ਹੋਣਗੀਆਂ। ਸਥਾਨਕ ਬਟਾਲਾ ਪ੍ਰੈਸ ਕਲੱਬ ਵਿਖੇ ਕੀਤੀ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸੁਰਜੀਤ ਸਪੋਰਟਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਸਰਦਾਰ ਨਿਸ਼ਾਨ ਸਿੰਘ ਰੰਧਾਵਾ, ਖਜ਼ਾਨਚੀ ਪ੍ਰਿੰਸੀਪਲ ਮੁਸਤਾਕ ਗਿੱਲ ਅਤੇ ਸਵਰਗਵਾਸੀ ਮਾਤਾ ਰਣਜੀਤ ਕੌਰ ਅਖਾੜਾ ਅਤੇ ਸਵਰਗਵਾਸੀ ਪ੍ਰਿੰਸੀਪਲ ਗੁਰਮੁਖ ਸਿੰਘ ਮਾਣੂਕੇ ਨੂੰ ਸਮਰਪਿਤ ਹੋਣਗੀਆਂ। ਉਹਨਾਂ ਨੇ ਦੱਸਿਆ ਕਿ 28 ਨਵੰਬਰ ਨੂੰ ਖੇਡਾਂ ਦੀ ਸ਼ੁਰੂਆਤ ਸਵਰਗੀ ਓਲੰਪੀਅਨ ਸੁਰਜੀਤ ਸਿੰਘ ਰੰਧਾਵਾ ਦੇ ਬਟਾਲਾ ਵਿਖੇ ਸਥਾਪਿਤ ਬੁੱਤ ਤੋਂ ਜੋਤੀ ਜਗਾ ਕੇ ਅੰਤਰਰਾਸ਼ਟਰੀ ਐਥਲੀਟ ਲਵਪ੍ਰੀਤ ਕੌਰ ਅਤੇ ਮਨਜਿੰਦਰ ਸਿੰਘ ਬਟਾਲਾ ਦੀ ਅਗਵਾਈ ਵਿੱਚ ਸੁਰਜੀਤ ਕਮਲਜੀਤ ਖੇਡ ਸਟੇਡੀਅਮ ਵਿਖੇ ਵਿਸ਼ਾਲ ਮਾਰਚ ਪਾਸਟ ਹੋਵੇਗਾ ਅਤੇ ਝੰਡਾ ਲਹਿਰਾਇਆ ਜਾਏਗਾ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਖੇਡ ਟੂਰਨਾਮੈਂਟ ਵਿੱਚ 10 ਖੇਡਾਂ ਦੇ ਇਵੈਂਟਸ ਦੇ ਨਾਲ 50 ਐਥਲੈਟਿਕਸ ਦੇ ਖੇਡ ਮੁਕਾਬਲੇ ਹੋਣਗੇ। ਇਸ ਤੋਂ ਇਲਾਵਾ ਕੁੱਤਿਆਂ ਦੀਆਂ ਦੌੜਾਂ ਵੀ ਕਰਾਈਆਂ ਜਾਣਗੀਆਂ। ਜੇਤੂ ਖਿਡਾਰੀਆਂ ਨੂੰ 25 ਲੱਖ ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ। ਬਟਾਲਾ ਤੋਂ ਬਲਦੇਵ ਸਿੰਘ ਖਾਲਸਾ ਅਤੇ ਸੁਨੀਲ ਕੁਮਾਰ ਬਟਾਲਵੀ ਦੀ ਵਿਸ਼ੇਸ਼ ਰਿਪੋਰਟ।
ਅਸੀਂ 30 ਸਾਲ ਤੋਂ ਸ਼ੁਰੂ ਕੀਤਾ ਜੀ ਖੇਡਾਂ ਔਰ ਇੱਕ ਛੋਟੇ ਜਿਹੇ ਮੁਕਾਮ ਤੋਂ ਹੀ ਸ਼ੁਰੂ ਕੀਤੀਆਂ ਸੀਗੀਆਂ, ਜਿਹੜੀ ਕਿ ਇਸ ਟਾਈਮ ਤੇ ਬਹੁਤ ਉੱਚੇ ਮੁਕਾਮ ਤੇ ਪਹੁੰਚ ਗਈਆਂ। ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕਾਫੀ ਬੱਚੇ ਜਿਹੜੇ ਨੇ ਸਾਡੇ ਖੇਡ ਮੈਦਾਨ ਵਿੱਚੋਂ ਖੇਡ ਕੇ ਤਿਆਰ ਹੋ ਕੇ ਔਰ ਨੈਸ਼ਨਲ, ਇੰਟਰਨੈਸ਼ਨਲ ਖਿਡਾਰੀ ਪੈਦਾ ਹੋਏ ਨੇ। ਅੱਜ ਉਹ ਬਾਹਰ ਵਧੀਆ ਸੈਟਿੰਗ ਦੇ ਬਹੁਤ ਵਧੀਆ ਜੌਬ ਕਰ ਰਹੇ ਨੇ। ਔਰ ਇੱਕ ਇਹ ਸਾਡਾ ਖੇਡਾਂ ਆ ਜਿਹੜੀਆਂ ਅਸੀਂ ਹਰ ਸਪੋਰਟਸਮੈਨ ਨੂੰ, ਬਾਹਰੋਂ ਆਉਣ ਵਾਲੇ ਨੂੰ, ਦੂਰੋਂ ਨੂੰ ਅਸੀਂ ਰਿਹਾਇਸ਼ ਦਾ ਪ੍ਰਬੰਧ ਦਿੰਦੇ ਹਾਂ, ਉਹ ਖਾਣੇ ਦਾ ਦਿੰਦੇ ਹਾਂ। ਅਸੀਂ ਕਦੇ ਵੀ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਤਾਂ ਹੀ ਸਾਡਾ ਇਹ ਵਿਲੱਖਣਤਾ ਹੈ ਕਿ ਸਾਡੀ ਖੇਡਾਂ ਦੇ ਵਿੱਚ ਯੂਪੀ, ਬਿਹਾਰ, ਅਸਾਮ, ਬੰਬੇ ਤੱਕ ਜਿਹੜੇ ਸਪੋਰਟਸਮੈਨ ਪਾਰਟੀਸਪੇਟ ਕਰਦੇ ਨੇ। ਮਤਲਬ ਆਪਣੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਨੇ, ਉਹ ਤੇ ਸਾਰੇ ਹੀ ਆਉਂਦੇ ਨੇ, ਬਾਕੀ ਬਾਹਰ ਵੀ ਸਟੇਟਾਂ ਤੋਂ ਵੀ ਸਾਡੇ ਬੱਚੇ ਜਿਹੜੇ ਪਾਰਟੀਸਪੇਟ ਕਰਦੇ ਨੇ। ਔਰ ਸਾਡੀਆਂ ਖੇਡਾਂ ਜਿਹੜੀਆਂ ਨੇ, ਇਹ ਮਤਲਬ ਇਸ ਟਾਈਮ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਉਚਾਈ ਨੂੰ ਛੂਹ ਰਹੀਆਂ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਖੇਡਾਂ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਦੇ ਹੋਏ ਆਪਣੇ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੀ ਸੇਧ ਦੇ ਸਕੀਏ ਔਰ ਇੱਕ ਨਰੋਏ ਸਮਾਜ ਦੀ ਸਿਰਜਣਾ ਕਰ ਸਕੀਏ। ਸਾਡਾ ਇਹ ਯਤਨ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਪਾ ਕੇ ਇੱਕ ਨਰੋਏ ਸਮਾਜ ਦੀ ਸਿਰਜਣਾ ਕਰ ਸਕੀਏ।
ਇਹ ਕਦੋਂ ਤੋਂ ਸ਼ੁਰੂ ਹੋਣ ਜਾ ਰਹੀ ਹੈ?
ਸਾਡੀ ਇਹ 28 ਤਰੀਕ ਤੋਂ ਲੈ ਕੇ ਜੀ 31 ਤੋਂ 1 ਦਸੰਬਰ ਤੱਕ ਚੱਲਣਗੀਆਂ, 4 ਦਿਨ।
ਖੇਡਾਂ ਜਿਹੜੀਆਂ ਨੇ ਇਹ 28 ਨਵੰਬਰ ਤੋਂ ਸਟਾਰਟ ਆ ਜੀ, ਸੋ 1 ਦਸੰਬਰ ਤੱਕ। ਇਹਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ, ਜਿੱਦਾਂ ਕਿ ਸਾਡੇ ਪੰਜਾਬ 'ਚ ਸੱਭਿਆਚਾਰ, ਉਹ ਭੰਗੜਾ ਵੀ ਹੋਊਗਾ, ਗੱਤਕਾ, ਉਸ ਤੋਂ ਬਾਅਦ ਖੇਡਾਂ ਤੋਂ ਬਾਅਦ ਸ਼ਾਮੀ ਜਿਹੜੇ ਆ ਇੱਕ ਸੱਭਿਆਚਾਰੀ ਪ੍ਰੋਗਰਾਮ, ਜਿੱਦਾਂ ਜਿਹੜੇ ਵੀ ਸਾਡੇ ਪੰਜਾਬ ਦੇ ਸਿੰਗਰ ਆ, ਜਿੱਦਾਂ ਮਨਮੋਹਨ ਵਾਰਿਸ ਜੀ ਹੋ ਗਏ, ਇੱਕ ਬਾਗੀ ਸਿੰਗਰ ਆ ਜੀ, ਸ਼ਿੰਦਾ ਬਾਗੀ, ਸੋ ਅਮਨ ਰੋਜ਼ੀ ਹੋ ਗਏ ਤੇ ਮਨਜੀਤ। ਸੋ ਇਸ ਅਕੋਰਡਿੰਗ ਕਾਫੀ ਸਾਰੇ ਸਿੰਗਰ ਆ ਜਿਹੜੇ ਕਿ ਹਰ ਰੋਜ਼ ਮਤਲਬ ਦਿਨੇ ਖੇਡਾਂ ਹੁੰਦੀਆਂ ਤੇ ਰਾਤੀ ਜਿਹੜਾ ਨਾਈਟ ਦਾ ਵਾ, ਮਤਲਬ ਕਿ 2 ਘੰਟੇ ਦਾ ਪ੍ਰੋਗਰਾਮ, ਉਹ ਸੱਭਿਆਚਾਰ ਦਾ ਹੁੰਦਾ ਜੀ।
ਜੀ।
ਤੇ ਇਹ ਖੇਡਾਂ ਜਿਹੜੀਆਂ ਮੈਂ 31ਵੀਂ ਕਰਾਈਆਂ ਜਾਣਗੀਆਂ। ਸੋ ਮੈਨੂੰ ਬਹੁਤ ਮਾਣ ਆ ਕਿ ਅਸੀਂ ਜਿਹੜੀ ਇਹ ਸਾਰੀ ਟੀਮ ਆ, ਜਿੱਦਾਂ ਨਿਸ਼ਾਨ ਭਾਜੀ, ਮੁਸਤਾਕ ਜੀ, ਸਾਡੇ ਇਸ ਚੇਅਰਮੈਨ ਜਿਹੜੇ ਕਲੱਬ ਦੇ ਉਹ ਦਵਿੰਦਰ ਸਿੰਘ ਕਾਲਾ ਨੰਗਲ, ਕਿਉਂਕਿ ਖਿਡਾਰੀਆਂ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਦੋਵਾਂ ਤੋਂ ਆਉਣਾ, ਉਹਨਾਂ ਲਈ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਹੈ ਜਿਹੜੀ ਉਹ ਹਰ ਇੱਕ ਆਪਣਾ ਟੀਮ ਮੈਂਬਰ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਸੋ ਮੈਂ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਨਿਊਜ਼ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ ਤੇ ਆ ਕੇ ਆਪਣਾ 28 ਤੋਂ 1 ਉੱਥੇ ਜਿਹੜਾ ਪੰਜਾਬ ਦੀਆਂ ਖੇਡਾਂ ਤੇ ਮਨੋਰੰਜਨ ਆਪਾਂ ਇਕੱਠੇ ਕਰੀਏ।
ਸੋ ਬੜਾ ਵਧੀਆ ਉਪਰਾਲਾ ਜੀ ਕਮਲਜੀਤ ਖੇਡਾਂ ਵਾਲਿਆਂ ਦਾ ਕਿ ਜਿਹੜੇ ਇਹ ਇਸ ਪਾਸੇ ਤੁਰੇ ਨੇ ਤੇ ਲੋਕਾਂ ਨੂੰ ਚੰਗੇ ਰਾਹ ਪਾ ਰਹੇ ਨੇ, ਕਬੱਡੀ ਕਰਾਉਂਦੇ ਨੇ, ਹਰ ਇੱਕ ਤਰ੍ਹਾਂ ਦਾ ਇਵੈਂਟ ਕਰਵਾਉਂਦੇ।
ਇੱਕ ਡਿਊਟੀ ਵੀ ਨਿਭਾ ਰਹੇ ਆ ਤੇ ਉਸ ਅਕੋਰਡਿੰਗ ਨਾਲ ਮੇਰੇ ਵੱਡੇ ਬ੍ਰਦਰ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਜੋ ਕਿ ਬਟਾਲੇ ਦੇ ਐਮਐਲਏ ਵੀ ਨੇ, ਅਤੇ ਉਹਨਾਂ ਨੂੰ ਇਸ ਐਰਕੀ ਪ੍ਰਧਾਨ ਲਾਇਆ ਗਿਆ। ਸੋ ਉਸ ਬਿਹਾਫ ਤੇ ਜੋ ਵਧੀਆ ਤੋਂ ਵਧੀਆ ਸਾਡੇ ਕੋਲ ਹੋਊਗਾ ਜੀ, ਅਸੀਂ ਕਰਾਂਗੇ।